ਗੁਰੂ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ Nanaksar Kalera Wale, ਉਹਨਾਂ ਦੇ ਬਚਨ ਆ ਕਿ ਇਹ ਜਿਹੜਾ ਯੁੱਗ ਆ, ਇਹਦੇ ਵਿੱਚ kalyug ਦਾ ਰਾਜ ਆ। kalyug ਤੋਂ ਰਾਖੀ ਲਈ ਸ੍ਰੀ sukhmani Sahib di bani ਬਹੁਤ ਇੱਕ ਮਜ਼ਬੂਤ ਕਿਲ੍ਹਾ ਵਾ। ਇਹ ਜਿਹੜਾ ਸਮਾਂ ਚੱਲ ਰਿਹਾ, ਘੋਰ kalyug ਦਾ ਚੱਲ ਰਿਹਾ। kalyug ਦੇ ਲੱਛਣ ਵੱਧ ਰਹੇ ਆ। ਜਿਵੇਂ ਇੱਕ ਮਿਸਾਲ ਹੀ ਆ, ਕੋਈ ਰਾਜਾ ਹੋਵੇ ਕਿਸੇ ਦੇਸ਼ ਦਾ, ਉਹਦੇ ਕੋਲੋਂ ਸਾਰੇ ਡਰਦੇ ਆ, ਕਿਉਂਕਿ ਰਾਜਾ ਜੋ ਚਾਹੇ ਕਰ ਸਕਦਾ, ਜਿਹੜਾ ਮਰਜ਼ੀ ਚਾਹੇ ਕਾਨੂੰਨ ਬਣਾ ਸਕਦਾ, ਜਿਹਨੂੰ ਚਾਹੇ ਫਾਂਸੀ ਲਗਵਾ ਸਕਦਾ, ਇਹ ਪੂਰੀ ਤਾਕਤ ਦਾ ਮਾਲਕ ਹੁੰਦਾ। ਤੇ ਜਿਹੜਾ ਯੁੱਗ ਚੱਲ ਰਿਹਾ, ਜਿਹਦੀ ਆਪਾਂ ਗੱਲ ਕਰਦੇ ਹਾਂ, ਇਹ 'ਤੇ ਕਿਹਦਾ ਰਾਜ ਆ? kalyug ਦਾ ਰਾਜ ਆ। ਪਹਿਲਾਂ ਸਤਯੁਗ ਸੀ, ਫਿਰ ਤ੍ਰੇਤਾ, ਫਿਰ ਦੁਆਪਰ ਤੇ ਹੁਣ kalyug ਦਾ ਰਾਜ ਆ। ਹੁਣ ਉਹ ਰਾਜਾ ਵਾ, ਪੰਜ ਇਹਦੇ ਜਰਨੈਲ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਦੀਆਂ ਫੌਜਾਂ ਆਲਸ, ਨੀਂਦਰ, ਈਰਖਾ, ਚੁਗਲੀ, ਦਲਿੱਦਰੀ ਹੋਣਾ, ਬੁਰਾ ਸੋਚਣਾ ਇਹਦੀਆਂ ਫੌਜਾਂ ਨੇ। ਪਰ ਜੇ sukhmani Sahib ਦੀ ਵਾੜ ਲੱਗੀ ਹੋਵੇ, ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਇਹਦੇ ਅੱਗੇ kalyug, ਉਹਦੀਆਂ ਫੌਜਾਂ, ਉਹਦੇ ਜਰਨੈਲ ਜ਼ੋਰ ਨਹੀਂ ਪਾ ਸਕਦੇ। ਕਦੀ ਨੋਟ ਕਰਿਓ, ਕੋਈ ਵੀ ਚੰਗਾ ਕਰਮ ਆਪਾਂ ਜਦੋਂ ਕਰਦੇ ਹਾਂ kalyug ਦੇ ਵਿੱਚ, ਉਹਦੇ ਵਿੱਚ ਸਾਡਾ ਪਹਿਲਾਂ ਪਹਿਲਾਂ ਮਨ ਨਹੀਂ ਲੱਗਦਾ। ਅੰਮ੍ਰਿਤ ਵੇਲੇ 'ਚ ਉੱਠਣ 'ਚ ਬੜੇ ਵਿਘਨ ਪੈਂਦੇ ਆ। ਪਹਿਲਾਂ ਆਪਾਂ ਨੂੰ ਅਲਾਰਮ ਲਾਉਣੇ ਪੈਂਦੇ ਆ, ਉੱਠਿਆ ਹੀ ਨਹੀਂ ਜਾਂਦਾ। ਜੇ ਉੱਠਦੇ ਹਾਂ ਤੇ ਨਾਮ ਜਪਣਾ ਔਖਾ ਲੱਗਦਾ। ਇਸ ਕਰਕੇ ਗੁਰਮੁਖ ਪਿਆਰਿਓ, ਪਰ ਮਨਮੁਖ ਦੀ ਸੰਗਤ ਜਿਹੜੀ ਆ, 4 ਦਿਨ ਬੰਦਾ ਕਰ ਲਵੇ, ਬੜੀ ਛੇਤੀ ਪ੍ਰਭਾਵ ਪੈਂਦਾ ਚੰਗੀ ਚੀਜ਼ ਦਾ ਤੇ ਚੰਗੀ ਕਿਤਾਬ ਦਾ, ਹੌਲੀ ਹੌਲੀ ਬੰਦੇ 'ਤੇ ਪ੍ਰਭਾਵ ਪੈਂਦਾ ਚੰਗੇ ਬਚਨਾਂ ਦਾ। ਇਸ ਕਰਕੇ ਜਦੋਂ ਅੰਮ੍ਰਿਤ ਵੇਲੇ ਦੇ ਉੱਠਣ ਦਾ ਸਮਾਂ ਹੁੰਦਾ, ਮਨ ਨੇ ਕਹਿਣਾ ਸੌਂ ਜਾ, ਕਿੱਥੇ ਤਾਂ ਅੰਮ੍ਰਿਤ ਵੇਲੇ ਅੰਮ੍ਰਿਤ ਵਰਗਾ ਰਸ ਲੈਂਦੇ ਆ ਸੰਤ ਮਹਾਂਪੁਰਖ। kalyug ਇੰਨਾ ਭਾਰੀ ਹੋ ਜਾਂਦਾ ਵੀ ਉੱਠਿਆ ਹੀ ਨਹੀਂ ਜਾਂਦਾ ਕਈਆਂ ਤੋਂ। ਕਈਆਂ ਨਾਲ ਤਾਂ ਐਸਾ ਸਮਾਂ ਵੀ ਹੁੰਦਾ ਵੀ ਜਦੋਂ ਅੰਮ੍ਰਿਤ ਪੀਣ ਦਾ ਸਮਾਂ ਹੁੰਦਾ, ਨੀਂਦ ਆਪਣਾ ਜ਼ੋਰ ਹੀ ਉਦੋਂ ਪਾਉਂਦੀ ਆ। ਕਈ ਕਹਿੰਦੇ ਸਾਨੂੰ ਅੰਮ੍ਰਿਤ ਵੇਲੇ ਸੌਣਾ ਇੰਨਾ ਵਧੀਆ ਲੱਗਦਾ ਕਿ ਸਾਨੂੰ ਇਹ ਨੀਂਦ ਪਿਆਰੀ ਆ, ਗੁਰੂ ਦੇ ਬਚਨ ਨਹੀਂ ਪਿਆਰੇ। ਇਸ ਕਰਕੇ ਕਈ ਕਹਿੰਦੇ ਆ, ਮਿਲਦੇ ਵੀ ਆ ਵੀ ਅਸੀਂ ਕੋਸ਼ਿਸ਼ ਕਰਦੇ ਆ ਅੰਮ੍ਰਿਤ ਵੇਲਾ ਬਣ ਜਾਵੇ, ਪਰ ਨਹੀਂ ਬਣਦਾ। ਅਲਾਰਮ ਵੀ ਲਾਉਂਦੇ ਆ, ਇੱਕ ਨਹੀਂ ਦੋ ਦੋ, ਕਈ ਕਹਿੰਦੇ ਤਿੰਨ ਤਿੰਨ ਘੜੀਆਂ 'ਤੇ ਅਲਾਰਮ ਵੱਜਦੇ ਆ, ਜਿਵੇਂ ਸਨੂਜ 'ਤੇ ਲੱਗੇ ਹੁੰਦੇ ਆ, ਵਾਰ-ਵਾਰ ਵੱਜਦੇ ਆ, ਪਰ ਨੀਂਦ ਇੰਨਾ ਜ਼ੋਰ ਪਾਉਂਦੀ ਆ, ਅਲਾਰਮ ਬੰਦ ਕਰਕੇ ਬੰਦਾ ਸੌਂ ਜਾਂਦਾ। kalyug ਵਿੱਚ ਇੰਨਾ ਜ਼ੋਰ ਆ ਵੀ ਇਹ ਉੱਠਣ ਹੀ ਨਹੀਂ ਦਿੰਦਾ ਸਾਨੂੰ। ਪਰ sukhmani Sahib di bani, ਬਾਬਾ ਨੰਦ ਸਿੰਘ ਜੀ ਦੇ ਬਚਨ ਆ ਕਿ ਦੇਖੋ ਜੀ, ਇਹ ਮਜ਼ਬੂਤ ਕਿਲ੍ਹਾ ਬਣਾ ਦਿੰਦੀ ਆ, ਬੰਦੇ ਦੀ ਰਾਖੀ ਵੀ ਕਰਦੀ ਆ। ਉਹਨਾਂ ਦੇ ਇਤਿਹਾਸ ਜੀਵਨੀ ਵਿੱਚੋਂ ਬੜੀ ਅਨੋਖੀ ਘਟਨਾ ਮਿਲਦੀ ਆ ਕਿ ਬਾਬਾ ਜੀ ਨੇ 12:15 ਵਜੇ ਉੱਠ ਜਾਣਾ, ਬਾਬਾ ਨੰਦ ਸਿੰਘ ਜੀ ਨੇ ਜਪ ਤਪ ਕਰਨਾ, ਆਪ ਵੀ ਜੁੜਨਾ, ਦੁਨੀਆ ਨੂੰ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜੋੜਨਾ। ਤੇ ਉੱਥੇ Nanaksar ਕਲੇਰਾਂ ਦੇ ਵਿੱਚ ਜਿੱਥੇ ਅੱਜ ਕੱਲ੍ਹ ਸਰੋਵਰ ਬਣਿਆ ਹੋਇਆ, ਉੱਥੇ ਕਿਸੇ ਵਕਤ ਇੱਥੇ ਜੰਗਲ ਸੀ, ਬੀਆਬਾਨ, ਵੱਡੇ ਵੱਡੇ ਦਰਖਤ, ਸੁੰਨਸਾਨ ਹੀ ਜਗ੍ਹਾ ਪਈ ਸੀ। ਇਹ ਤਾਂ ਬਾਅਦ ਵਿੱਚ ਬਾਬਾ ਈਸ਼ਰ ਸਿੰਘ ਜੀ ਆਏ ਆ, ਉਹਨਾਂ ਨੇ ਇੱਥੇ ਆ ਕੇ ਅਸਥਾਨ ਜਿਹੜਾ ਬਣਾਇਆ, ਇਹ ਜੰਗਲ ਨੂੰ ਮੰਗਲਮਈ ਕਰ ਦਿੱਤਾ, ਸਰੋਵਰ ਤਿਆਰ ਕਰਵਾਇਆ। ਇਸ ਤਰ੍ਹਾਂ ਉੱਥੇ ਜਦੋਂ ਮਹਾਂਪੁਰਖ ਤਪ ਕਰ ਰਹੇ ਸੀ, sukhmani Sahib ਦੀ ਪਾਠ ਸਰਵਣ ਕਰ ਰਹੇ ਸੀ, ਸੰਗਤ ਰੂਪ ਵਿੱਚ ਕੋਈ ਗੁਰਮੁਖ ਪਿਆਰੇ, ਬਾਬਾ ਜੀ ਇੱਕ ਚੌਂਕੜੀ ਤੇ 5 ਪਾਠ ਰੋਜ਼ਾਨਾ ਸੁਣਦੇ ਹੁੰਦੇ ਸੀਗੇ। ਕੀ ਕੌਤਕ ਵਾਪਰਿਆ, ਇੱਕ ਬੜੀ ਭਿਆਨਕ ਸ਼ਕਲ ਦਾ ਜੀਵ ਬਾਬਾ ਜੀ ਦੇ ਸਾਹਮਣੇ ਆ ਗਿਆ ਤੇ ਮਹਾਂਪੁਰਖਾਂ ਨੇ ਜਦੋਂ ਨੇਤਰ ਖੋਲ੍ਹੇ ਆ ਤੇ ਪੁੱਛਿਆ, ਭਾਈ ਤੂੰ ਕੌਣ ਆ? ਉਹ ਭਿਆਨਕ ਸੂਰਤ ਵਾਲਾ ਜੀਵ ਕਹਿਣ ਲੱਗਾ, ਮੈਂ kalyug ਹਾਂ, ਜਿਹਦਾ ਸਾਰੀ ਸ੍ਰਿਸ਼ਟੀ ਤੇ ਰਾਜ ਚੱਲ ਰਿਹਾ। ਬਾਬਾ ਜੀ ਕਹਿੰਦੇ, ਮਹਾਂਪੁਰਖ ਬਾਬਾ ਨੰਦ ਸਿੰਘ ਜੀ ਕਹਿੰਦੇ, ਅਸੀਂ ਭਾਈ ਫਿਰ ਕੀ ਕਰੀਏ, ਅਸੀਂ ਤਾਂ ਤੈਨੂੰ ਬੁਲਾਇਆ ਨਹੀਂ ਇੱਥੇ, ਇੱਥੇ ਸਾਡੇ ਕੋਲ ਕੀ ਲੈਣ ਆਇਆ? kalyug ਕਹਿੰਦਾ, ਮੈਂ ਤੁਹਾਡੇ ਤੋਂ ਬਹੁਤ ਦੁਖੀ ਹਾਂ। ਬਾਬਾ ਜੀ ਕਹਿੰਦੇ ਵੀ ਅਸੀਂ ਤੈਨੂੰ ਕਿਹੜਾ ਦੁੱਖ ਦਿੱਤਾ? ਕਹਿੰਦੇ ਅਸੀਂ ਤਾਂ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰ ਰਹੇ ਹਾਂ, ਭਜਨ ਬੰਦਗੀ ਕਰ ਰਹੇ ਹਾਂ। kalyug ਕਹਿੰਦਾ, ਮੈਂ ਤੁਹਾਡੇ ਤੋਂ ਨਹੀਂ, ਮੈਂ ਉਹਨਾਂ ਸਾਰਿਆਂ ਤੋਂ ਹੀ ਦੁਖੀ ਹਾਂ ਜਿਹੜੇ ਨਾਮ ਜਪਦੇ ਆ ਤੇ ਨਾਮ ਜਪਾਉਂਦੇ ਆ। ਮੇਰਾ ਰਾਜ ਆ, ਮੇਰੇ ਰਾਜ ਦੇ ਵਿੱਚ ਤਾਂ ਕਾਮ ਵਾਸ਼ਨਾਵਾਂ ਦੀ ਲਹਿਰ ਦੌੜਨੀ ਚਾਹੀਦੀ ਆ, ਮਾਸ ਸ਼ਰਾਬ ਦੇ ਦੌਰ ਚੱਲਣੇ ਚਾਹੀਦੇ ਆ। ਤੁਸੀਂ ਨਾਮ ਦੀ ਇਹ ਬਰਕਤ ਦੇ ਰਹੇ ਹੋ, ਇਹੀ ਮੇਰੇ ਲਈ ਸਭ ਤੋਂ ਵੱਡਾ ਦੁੱਖ ਆ। ਬਾਬਾ ਜੀ ਕਹਿਣ ਲੱਗੇ, ਭਾਈ ਕਬੀਰ ਸੰਤ ਨਾ ਛਾਡੈ ਸੰਤਈ, ਜਾਂ ਕੋਟਕ ਮਿਲੇ ਅਸੰਤ। ਸੰਤ ਕਦੇ ਵੀ ਆਪਣਾ ਸੰਤਪੁਣਾ ਨਹੀਂ ਛੱਡਦੇ, ਭਾਵੇਂ ਕਰੋੜਾਂ ਉਹਨਾਂ ਨੂੰ ਮਾੜੇ ਬੰਦੇ ਮਿਲ ਜਾਣ। ਜਿਵੇਂ ਕਿ ਬਿੱਛੂ ਆਪਾਂ ਵੇਖਦੇ ਹਾਂ, ਬਿੱਛੂ ਦਾ ਕੰਮ ਹੁੰਦਾ ਡੰਗ ਮਾਰਨਾ, ਬਿੱਛੂ ਆਪਦਾ ਸੁਭਾਅ ਨਹੀਂ ਛੱਡਦਾ। ਇੱਕ ਬਿੱਛੂ ਜ਼ਹਿਰੀਲਾ ਜੀਵ ਆ, ਉਹ ਆਪਦਾ ਸੁਭਾਅ ਨਹੀਂ ਛੱਡ ਰਿਹਾ। ਤੇ ਸੰਤ ਮਹਾਂਪੁਰਖ ਕਹਿੰਦੇ, ਭਾਈ ਅਸੀਂ ਆਪਣਾ ਸੁਭਾਅ ਕਿਉਂ ਛੱਡੀਏ? ਇਸ ਕਰਕੇ ਉਹ ਬਾਬਾ ਨੰਦ ਸਿੰਘ ਜੀ ਕਹਿੰਦੇ, ਭਾਈ ਤੇਰੇ ਵਰਗੇ ਹਜ਼ਾਰਾਂ kalyug ਵੀ ਆ ਜਾਣ, ਅਸੀਂ ਇਹ ਰਸਤਾ ਨਹੀਂ ਛੱਡਣਾ। ਤੇ ਫਿਰ ਉਹਨੂੰ ਪਤਾ ਲੱਗਿਆ ਵੀ ਸਭ ਤੋਂ ਵੱਧ ਪਹਿਰਾ ਉਦੋਂ ਸਖਤ ਹੋ ਜਾਂਦਾ ਨਾਮ ਦਾ ਜਦੋਂ ਤੁਸੀਂ ਇੱਕ ਬਾਣੀ ਪੜ੍ਹਦੇ ਹੋ, ਉਹ sukhmani Sahib di bani.
ਉਹਦੇ ਕਰਕੇ ਸਾਨੂੰ ਬੜੀ ਤਕਲੀਫ ਹੁੰਦੀ ਆ। ਵੀ ਵਿਗਾੜ ਤਾਂ ਤੁਹਾਡਾ ਮੈਂ ਬੜਾ ਕੁਝ ਸਕਦਾ। kalyug ਕਹਿੰਦਾ ਵੀ ਇੱਥੇ ਜਿਹੜੀ sukhmani Sahib di bani ਤੁਸੀਂ ਚੱਲ ਰਹੀ ਆ ਨਾ, ਤੁਹਾਡੀ ਦਿੱਤੀ ਹੋਈ, ਇਹ ਸੰਗਤਾਂ ਪੜ੍ਹ ਰਹੀਆਂ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੀ ਬਾਣੀ ਆ, ਇੱਥੇ ਮੇਰਾ ਜ਼ੋਰ ਨਹੀਂ ਚੱਲਦਾ। ਫਿਰ ਬਾਬਾ ਨੰਦ ਸਿੰਘ ਜੀ ਮੁਸਕਰਾਏ, ਕਹਿਣ ਲੱਗੇ, ਭਾਈ ਚਲੋ ਵਧੀਆ ਹੀ ਹੋ ਗਿਆ, ਆਪਣੀ ਕਮਜ਼ੋਰੀ ਤੂੰ ਆਪ ਹੀ ਦੱਸ ਦਿੱਤੀ ਆ, ਆਪਣੀ ਬਿਮਾਰੀ ਦਾ ਇਲਾਜ ਆਪ ਹੀ ਦੱਸ ਦਿੱਤਾ। ਜੇ ਤੂੰ sukhmani Sahib ਤੋਂ ਡਰਦਾ ਹੈ, ਅਸੀਂ ਅੱਗੇ 5 ਪਾਠ ਸੁਣਦੇ ਸੀ, ਹੁਣ ਤੋਂ 24 ਘੰਟੇ sukhmani Sahib ਦਾ ਪਾਠ ਇੱਥੇ ਚੱਲਿਆ ਕਰੇਗਾ, ਕਦੀ ਭੋਗ ਨਹੀਂ ਪਵੇਗਾ। ਉਦੋਂ ਤੋਂ ਲੈ ਕੇ ਹੁਣ ਤੱਕ ਨਾਨਕਸਰ ਇੱਥੇ ਜੋ ਠਾਠ ਬਣੀ ਹੋਈ ਆ, ਸੁਖਮਨੀ ਸਾਹਿਬ ਜੀ ਦੇ ਪਾਠ ਨਿਰੰਤਰ ਚੱਲ ਰਹੇ ਆ। ਹੁਣ ਤੁਸੀਂ ਆਪ ਹੀ ਲਾ ਲਓ ਜੀ ਅੰਦਾਜ਼ਾ sukhmani Sahib di bani ਦੀ ਤਾਕਤ ਦਾ, ਕਿੰਨੀ ਸ਼ਕਤੀ ਹੋਵੇਗੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ ਵੀ ਜਿਹਤੋਂ kalyug ਵੀ ਥਰ ਥਰ ਕੇ ਕੰਬਦਾ, ਕਿਉਂਕਿ ਉਹਦੀਆਂ ਅੱਖਾਂ ਤਾਂ ਲਾਲ ਸੀਗੀਆਂ kalyug ਦੀਆਂ, ਗੁੱਸੇ 'ਚ ਅੱਗ ਬਬੂਲਾ ਵੀ ਹੋ ਗਿਆ, ਹੱਥ ਨੂੰ ਨਪੀੜਦਾ ਸੀ, ਮੁੱਠੀਆਂ ਜਿਹੜੀਆਂ ਮੀਚਦਾ ਸੀਗਾ, ਕ੍ਰੋਧ ਕਰਦਾ ਸੀ ਵੀ ਮੈਂ ਬਾਬਾ ਨੰਦ ਸਿੰਘ ਜੀ ਦਾ ਕੁਝ ਵਿਗਾੜਾਂ। ਉਹਨੇ ਕਿਹਾ ਵੀ ਵਿਗਾੜਨ ਨੂੰ ਤਾਂ ਮੈਂ ਬੜਾ ਕੁਝ ਵਿਗਾੜ ਦਿੰਦਾ, ਪਰ sukhmani Sahib di bani ਮੇਰੀ ਪੇਸ਼ ਹੀ ਨਹੀਂ ਜਾਣ ਦਿੰਦੀ। ਇਸ ਕਰਕੇ ਬਾਬਾ ਨੰਦ ਸਿੰਘ ਜੀ ਨੇ ਕਿਹਾ, ਭਾਈ kalyug ਤੋਂ ਬਚਣ ਦਾ ਇੱਕੋ ਹੀ ਇਲਾਜ ਆ, ਭਾਵੇਂ ਕਿ ਸਿਮਰਨ, ਵਾਹਿਗੁਰੂ ਦੀਆਂ ਬਰਕਤਾਂ, ਬਾਣੀਆਂ, ਸਾਰੀ ਬਾਣੀ ਹੀ ਸਾਨੂੰ kalyug ਦੇ ਪ੍ਰਭਾਵ ਤੋਂ ਬਚਾਉਂਦੀ ਆ। ਪਰ ਬਾਬਾ ਨੰਦ ਸਿੰਘ ਜੀ ਨੇ ਫਿਰ ਇੱਕ ਵਿਧੀ ਬਣਾਈ ਕਿ ਨਾਨਕਸਰ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਨਿਰੰਤਰ ਚੱਲਦੇ ਰਹਿਣਗੇ। ਬਾਬਾ ਜੀ ਆਪ 24 ਘੰਟੇ sukhmani Sahib ਦਾ ਪਾਠ ਜਿਹੜਾ ਸੀਗਾ ਸੁਣਦੇ ਹੀ ਰਹਿੰਦੇ ਸੀ। ਕਦੇ ਕਿਸੇ ਸੰਗਤ ਨੇ ਵਿੱਚੋਂ ਆ ਜਾਣਾ, ਬਚਨ ਕਰ ਦੇਣੇ, ਫਿਰ ਉਸ ਤਰ੍ਹਾਂ ਸਾਧ ਸੰਗਤ ਵਿੱਚ ਜੁੜ ਜਾਣਾ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾਓ ਵੀ ਇਹ ਮਹਾਂਪੁਰਖਾਂ ਨੇ ਇੱਕ ਵਿਧੀ ਬਣਾਈ ਸੀ, ਸਾਨੂੰ ਨਾਮ ਭਜਨ ਬਾਣੀ ਨਾਲ ਕੁਝ ਰਵਾਇਤਾਂ ਦੇ ਦਿੱਤੀਆਂ ਵੀ ਆਪਾਂ ਬਾਣੀ ਨਾਲ ਜੁੜ ਸਕੀਏ। ਇਸ ਕਰਕੇ ਆ ਸੜਦੇ ਬਲਦੇ ਸੰਸਾਰ ਵਿੱਚ ਮਹਾਂਪੁਰਖ ਇੱਕ ਵਿਧੀ ਬਣਾਉਂਦੇ ਆ, ਜੁਗਤ ਮਰਿਆਦਾ ਕਾਇਮ ਕਰਦੇ ਆ ਵੀ ਇਹ ਕਿਵੇਂ ਲੋਕ ਬਾਣੀ ਨਾਲ ਜੁੜ ਜਾਣ, ਕਿਵੇਂ ਲੋਕ ਜਿਹੜੇ ਆ ਦੂਜੇ ਪਾਸਿਆਂ ਤੋਂ, ਦੂਜੇ ਭਾਅ ਤੋਂ ਹਟ ਕੇ ਇੱਧਰਲੇ ਪਾਸੇ ਆ ਜਾਣ, ਬਾਣੀ ਵਾਲੇ ਪਾਸੇ। ਤਾਂ ਉਹਨਾਂ ਮਹਾਂਪੁਰਖਾਂ ਦੀਆਂ ਕਮਾਈਆਂ ਸਦਕਾ sukhmani Sahib di bani ਬਹੁਤੇ ਪ੍ਰਾਣੀਆਂ ਨੇ ਕੰਠ ਕਰ ਲਈ ਆ। ਇਹ ਬਹੁਤ ਵੱਡੀ ਗੱਲ ਆ ਆਪਣੇ ਆਪ ਦੇ ਵਿੱਚ। ਇਹਦੀਆਂ 24 ਅਸ਼ਟਪਦੀਆਂ ਹੁੰਦੀਆਂ ਨੇ। ਆਮ ਕਰਕੇ ਕੁਝ ਗੁਰਸਿੱਖ ਨੇ ਜੋ ਬਾਣੀ ਤਾਂ ਪੜ੍ਹਦੇ ਆ, ਪਰ ਉਹਨਾਂ ਨੂੰ ਅਜੇ ਤੱਕ ਨਿਤਨੇਮ ਪੂਰਾ ਕੰਠ ਨਹੀਂ ਹੋਇਆ। ਸੁਖਮਨੀ ਸਾਹਿਬ ਕੰਠ ਕਰ ਲੈਣਾ ਬਹੁਤ ਵੱਡੀ ਇੱਕ ਪ੍ਰਾਪਤੀ ਆ। ਦੁਨਿਆਵੀ ਤਲ ਤੇ ਭਾਵੇਂ ਕੁਝ ਵੀ ਨਹੀਂ, ਅਧਿਆਤਮ ਤਲ ਤੇ ਸਭ ਕੁਝ ਹੀ ਖੱਟ ਲਿਆ ਉਹਨੇ, ਜਿਹਨੇ sukhmani Sahib di bani ਨੂੰ ਕੰਠ ਕਰਕੇ ਕਮਾਈ ਕੀਤੀ ਉਹਦੀ, ਵਿਚਾਰਿਆ ਵੀ ਆ ਨਾਲ ਉਹਨੂੰ। ਇਸ ਕਰਕੇ ਗੁਰਮੁਖ ਪਿਆਰਿਓ, ਜਦੋਂ ਵੀ sukhmani Sahib di bani ਨੂੰ ਪੜ੍ਹੋਗੇ, ਨੀਂਦ ਜ਼ਿਆਦਾ ਜ਼ੋਰ ਪਾਉਂਦੀ ਹੈ।
ਇਹ ਕਿਉਂ ਹੁੰਦਾ? sukhmani Sahib ਦਾ ਪਾਠ ਕਰਨ ਵੇਲੇ ਇਹ ਜ਼ੋਰ ਕਿਉਂ ਪੈਂਦਾ? ਅਸਲ ਦੇ ਵਿੱਚ ਇਹ kalyug ਜਿਹੜਾ ਉਹ ਚਾਹੁੰਦਾ ਨਹੀਂ ਹੁੰਦਾ ਕਿ ਆਪਾਂ ਬਾਣੀ ਪੜ੍ਹੀਏ। ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਇੰਨੀ ਤਾਕਤ ਭਰੀ ਆ ਕਿ kalyug ਕਹਿੰਦਾ ਵੀ ਕਿਧਰੇ ਇਹ ਇਹਨਾਂ ਦੇ ਹਿਰਦੇ 'ਚ ਨਾ ਵਸ ਜਾਵੇ, ਪੂਰੀਆਂ ਫੌਜਾਂ ਭੇਜ ਕੇ ਜ਼ੋਰ ਲਾਉਂਦਾ। ਇੱਕ ਤਾਂ ਉਹ ਬਾਣੀ ਤੋਂ ਡਰਦਾ ਵੀ ਜੇ ਇਹਨਾਂ ਦੇ ਅੰਦਰ ਇਹ ਬਾਣੀ ਵਸ ਗਈ ਆ, kalyug ਸੋਚਦਾ ਵੀ ਸਿੱਖ ਤਾਂ ਮੇਰੀਆਂ ਜੜ੍ਹਾਂ ਪੁੱਟ ਦੇਣਗੇ। ਇਸ ਕਰਕੇ ਬੰਦਾ ਆਪਣੇ ਗੋਡਿਆਂ ਤੇ ਮੁੱਕੀਆਂ ਮਾਰਦਾ ਵੀ ਕਦੋਂ ਪਾਠ ਪੂਰਾ ਹੋਊਗਾ। ਇਹ kalyug ਢਾਹ ਲਾਉਂਦਾ, ਕਿਉਂਕਿ ਤਕੜੀ ਦਵਾਈ ਆ, ਉਹਨੂੰ ਆਪਣਾ ਡਰ ਪੈ ਜਾਂਦਾ ਵੀ ਜੇ ਇਹਨਾਂ ਨੇ ਪਾਠ ਪੂਰਾ ਕਰ ਲਿਆ, ਇਹਨਾਂ ਦੇ ਦਿਨ ਤੇ ਰਾਤ ਦੇ 24,000 ਸਵਾਸ ਸਫਲੇ ਹੋ ਜਾਣਗੇ, ਮੇਰੀ ਜੜ੍ਹ ਪੁੱਟੀ ਜਾਵੇਗੀ। ਪਰ ਇਸ ਕਰਕੇ ਭਾਈ ਟੀਵੀਆਂ ਦਾ ਜ਼ੋਰ, ਨੀਂਦਰ ਦਾ ਜ਼ੋਰ, ਈਰਖਾ, ਚੁਗਲੀ, ਦਵੈਸ਼ ਚਾਰੇ ਪਾਸੇ ਛਾਈ ਪਈ ਆ। kalyug ਚਾਹੁੰਦਾ ਇਹ ਵਧੇ, ਉਹ ਕਦੋਂ ਚਾਹੁੰਦਾ ਵੀ ਬਾਣੀ ਪੜ੍ਹੇ ਕੋਈ। ਇਸ ਕਰਕੇ ਕਿੱਡੀ ਔਖੀ ਗੱਲ ਆ, ਆਖਣ ਔਖਾ ਸਾਚਾ ਨਾਉ। ਬਾਣੀ ਨੂੰ ਬਹੁਤ ਧਿਆਨ ਨਾਲ, ਸੁਰਤ ਨਾਲ ਪੜ੍ਹਨਾ ਦੁਨੀਆ ਦਾ ਸਭ ਤੋਂ ਔਖਾ ਕੰਮ ਆ। ਇਹ ਬਾਣੀ ਵਿੱਚ ਹੀ ਦੱਸਿਆ ਗਿਆ, ਇੰਜੀਨੀਅਰ ਬਣਨਾ ਸੌਖਾ, ਡਾਕਟਰ ਬਣਨਾ ਸੌਖਾ, ਲੋਕ ਬਣ ਰਹੇ ਆ, ਭਗਤ ਬਣਨਾ ਬਹੁਤ ਔਖਾ। ਕਰੋੜਾਂ ਪਿੱਛੋਂ ਕੋਈ ਇੱਕ ਭਗਤ ਆ ਤੇ ਡਾਕਟਰ ਤਾਂ ਕਿੰਨੇ ਆ, ਹਰ ਸ਼ਹਿਰ ਵਿੱਚ ਡਾਕਟਰ ਆ, ਸਰਜਨ ਨੇ, ਭਗਤ ਬਣਨਾ ਬਹੁਤ ਔਖਾ। ਇਸ ਕਰਕੇ ਭਾਈ ਗੁਰੂ ਮਹਾਰਾਜ ਕਹਿ ਰਹੇ ਆ, ਬਾਬਾ ਨਾਨਕ ਸਿੰਘ ਜੀ ਦੇ ਵੀ ਬਚਨ ਆ ਭਾਈ, ਤੇ ਗੁਰੂ ਅਮਰਦਾਸ ਜੀ ਮਹਾਰਾਜ ਵੀ ਬਾਣੀ ਵਿੱਚ ਬਚਨ ਕਰਦੇ ਆ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਕਦੀ ਨੋਟ ਕਰੋ ਤੁਸੀਂ ਇਹ ਗੱਲਾਂ ਵੀ ਇਹ ਦੁਨੀਆ ਜਿਹੜੀ ਆ ਜਲ ਰਹੀ ਆ, ਕਾਹਦੇ ਵਿੱਚ? ਵਿਕਾਰਾਂ ਵਿੱਚ, ਇਹ ਵਿਸ਼ਿਆਂ ਵਿੱਚ, ਤੇ ਇਹਦੇ ਵਿੱਚ ਜੋ ਵੀ ਹੋ ਰਿਹਾ ਸਭ ਕੁਝ ਸੰਸਾਰ ਦੇ ਵਿੱਚ, ਉਹ ਆਪਾਂ ਕਹਿ ਸਕਦੇ ਹਾਂ ਔਗਣ ਹੀ ਔਗਣ ਆ, ਉਹ ਰੇਤ ਹੀ ਰੇਤ ਆ, ਤੇ ਇਹਦੇ ਵਿੱਚ ਤਾਂ ਫੁੱਲ ਖਿੜ ਹੀ ਨਹੀਂ ਰਹੇ। ਇਸ ਕਰਕੇ ਕਦੇ-ਕਦੇ ਹੁੰਦਾ ਕੋਈ ਅਧਿਆਤਮ ਵਾਲੇ ਪਾਸੇ ਆਉਂਦਾ। ਕਦੀ ਨੋਟ ਕਰਨਾ, ਘਰ ਦੇ ਵਿੱਚ ਅੱਖਾਂ 'ਚ ਪਾਉਣ ਵਾਲਾ ਸੁਰਮਾ ਕਈ ਵਾਰੀ ਪਿਆ ਹੁੰਦਾ, ਕਿੱਧਰੇ ਡੁੱਲ ਜਾਵੇ, ਤੁਸੀਂ ਕਹੋ ਇਹਨੂੰ ਇਕੱਠਾ ਕਰਨਾ ਤੇ ਹੱਥ ਵੀ ਨਾ ਲਿਬੜੇ, ਇਹ ਹੋ ਜਾਊਗਾ? ਨਹੀਂ ਹੋ ਸਕਦਾ। ਹੱਥ ਬਦੋ ਬਦੀ ਲਿਬੜ ਹੀ ਜਾਂਦਾ, ਕਿੱਧਰੇ ਨਾ ਕਿੱਧਰੇ ਕਾਲਖ ਲੱਗ ਹੀ ਜਾਂਦੀ ਹੈ। ਭਗਤ ਜੀ ਕਹਿੰਦੇ ਕਬੀਰ ਜੀ, ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੇ ਤਿਸ ਮਾਹੇ, ਹਉ ਬਲਿਹਾਰੀ ਤਿੰਨ ਕੋ ਪੈਸ ਜੋ ਨੀਕ ਸਜਾਹੇ। ਇਹ ਦੁਨੀਆ ਤਾਂ ਸੁਰਮੇ ਦੀ ਕੋਠੀ ਆ, ਜਨਮ ਤੋਂ ਲੈ ਕੇ ਮੌਤ ਤੱਕ ਇਹਦੇ ਵਿੱਚ ਵਿਚਰਦੇ ਹਾਂ ਆਪਾਂ, ਤੇ ਨਾਲ ਆਪਾਂ ਕਹਿ ਦਿੰਦੇ ਹਾਂ ਲਿਬੜੀਏ ਨਾ, ਇਹ ਹੋ ਹੀ ਨਹੀਂ ਸਕਦਾ।
ਇਸ ਕਰਕੇ ਭਾਈ ਤੇ ਹਨੇਰੇ 'ਚ ਸੁਰਮਾ ਇਕੱਠਾ ਕਰਨਾ ਹੋਵੇ ਤੇ ਕਹਿ ਦਈਏ ਦਾਗ ਨਾ ਲੱਗੇ, ਔਖੀ ਗੱਲ ਆ ਨਾ। ਐਵੇਂ ਬਹੁਤ ਧਿਆਨ ਦੇ ਨਾਲ ਚੱਲਣਾ ਪੈਂਦਾ। ਭਾਵੇਂ ਕਿ ਬਹੁਤ ਔਖਾ kalyug ਦੇ ਭਿਆਨਕ ਸਮੇਂ ਵਿੱਚ ਅਖੀਰਲੇ ਸਵਾਸਾਂ ਤੱਕ ਇਹਨਾਂ ਚੀਜ਼ਾਂ ਤੋਂ ਬਚ ਕੇ ਗੁਰਚਰਨਾਂ ਦੇ ਨਾਲ ਪਿਆਰ ਨਿਭਾਉਣਾ। ਜਿਵੇਂ ਇੱਕ ਗੁਰਮੁਖ ਪਿਆਰਿਓ, ਦੁਨੀਆ ਦਾ ਸਭ ਤੋਂ ਔਖਾ ਕੰਮ ਆਪਾਂ ਕਹਿੰਦੇ ਕੀ ਆ? ਰੱਬ ਦਾ ਨਾਮ ਲੈਣਾ ਹੀ ਔਖਾ। ਆਪਾਂ ਕਹਿੰਦੇ ਲਓ ਅਸੀਂ ਤਾਂ ਕਹਿਤਾ ਵਾਹਿਗੁਰੂ ਜਾਂ ਰਾਮ, ਪਰ ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਇਉਂ ਨਹੀਂ, ਸੁਰਤ ਜਿਹੜੀ ਆ, ਵਾਹਿਗੁਰੂ ਜਿਹੜੀ ਆ, ਜਦੋਂ ਕਹਿਣਾ ਹੈ ਸੁਰਤ ਵਾਹਿਗੁਰੂ ਕਹਿੰਦੀ ਆ, ਜੀਭ ਵਾਹਿਗੁਰੂ ਬੋਲਦੀ ਆ, ਰਸਨਾ ਤੇ ਆਪਣੇ ਹੀ ਕੰਨ ਸੁਣਦੇ ਆ। ਜਦੋਂ ਰਸਨਾ ਤੇ ਕੰਨਾਂ ਦਾ ਮੇਲ ਹੋ ਜਾਂਦਾ, ਉਦੋਂ ਜਿਹੜੀ ਬਾਣੀ ਪੜ੍ਹੀ ਜਾਂਦੀ ਉਹਦਾ ਆਨੰਦ ਹੀ ਵੱਖਰਾ। ਆਪ ਹੀ ਬੋਲਣਾ, ਆਪ ਹੀ ਆਪਣੀ ਆਵਾਜ਼ ਨੂੰ ਧੁਨ ਵਿੱਚ ਧਿਆਨ ਰੱਖ ਕੇ ਸੁਣਨਾ ਇੱਕ ਬਹੁਤ ਵੱਡੀ ਕਲਾ ਹੈ ਆਪਣੇ ਆਪ ਦੇ ਵਿੱਚ। ਇਹ ਵਿਰਲਿਆਂ ਨੂੰ ਨਸੀਬ ਹੁੰਦੀ ਆ। ਤਾਂ ਮੇਰੇ ਕਹਿਣ ਦਾ ਭਾਵ ਤਾਂ ਇਹ ਸੀ ਵੀ sukhmani Sahib di bani ਜਿਹੜੀ ਹੈ ਉਹ ਮਜ਼ਬੂਤ ਕਿਲ੍ਹਾ ਬਣਾ ਦਿੰਦੀ ਸਾਡੇ ਆਸੇ-ਪਾਸੇ, ਸਾਨੂੰ ਵਿਕਾਰਾਂ ਤੋਂ ਬਚਾਉਂਦੀ ਆ, ਰੋਗਾਂ ਤੋਂ ਵੀ ਬਚਾਉਂਦੀ ਆ। ਇਹ kalyug ਦੇ ਘੋਰ ਸਮੇਂ ਵਿੱਚ ਤੱਤੀਆਂ ਹਨੇਰੀਆਂ ਵਗਦੀਆਂ ਨੇ, sukhmani Sahib di bani ਸਾਡੀ ਰਾਖੀ ਕਰਦੀ ਆ। ਕਿੰਨੀ ਤਾਕਤ ਭਰੀ ਹੋਵੇਗੀ ਇਹ ਬਾਣੀ ਵਿੱਚ। ਜੇ ਤੁਹਾਡੇ ਪੱਲੇ sukhmani Sahib ਦਾ ਧਨ ਹੈ, ਚੇਤੇ ਰੱਖਣਾ, kalyug ਤੁਹਾਡੇ ਤੇ ਭਾਰੀ ਨਹੀਂ ਹੋ ਸਕਦਾ। ਇਹ ਦੁਨੀਆ ਦੇ ਰੰਗ ਤੁਹਾਨੂੰ ਆਪਣੇ ਵੱਲ ਨਹੀਂ ਖਿੱਚ ਸਕਦੇ। ਇਸ ਕਰਕੇ ਅਸਲ ਮਰਦ ਤਾਂ ਉਹੀ ਆ ਜਿਹੜਾ ਆਪਣੇ ਸਵਾਸਾਂ ਨੂੰ ਗੁਰੂ ਲੇਖੇ ਲਾਉਂਦਾ, ਜੋ ਆਖਰੀ ਸਵਾਸ ਜਿਹਦੇ ਗੁਰੂ ਦੇ ਚਰਨਾਂ ਨਾਲ ਨਿਭ ਜਾਂਦੇ ਆ। ਇਸ ਕਰਕੇ ਬਹੁਤਿਆਂ ਨੂੰ ਦੇਖੀਦਾ, ਕਈ ਵਾਰ ਕਈਆਂ ਨੂੰ ਚਾਅ ਹੁੰਦਾ ਅੰਮ੍ਰਿਤ ਵੇਲੇ ਜਾਗਣ ਦਾ, ਬਾਣੀ ਪੜ੍ਹਨ ਦਾ, ਗੁਰਦੁਆਰਾ ਸਾਹਿਬ ਜਾਣ ਦਾ, ਅੰਮ੍ਰਿਤ ਛਕਣ ਦਾ। ਕਈਆਂ ਦਾ 6 ਮਹੀਨੇ ਬਾਅਦ, ਸਾਲ ਬਾਅਦ ਇਹ ਚਾਅ ਠੰਡਾ ਜਿਹਾ ਹੋ ਜਾਂਦਾ। ਮਾਫ ਕਰਨਾ ਮੈਨੂੰ ਇਹ ਕਹਿਣਾ ਪੈ ਰਿਹਾ ਵੀ ਉਹ ਸਾਲ ਕੁ ਸੇਵਾ ਕਰਦੇ ਆ, ਫਿਰ ਨਿਰਾਸ਼ਾ ਜਿਹੀ ਪੈਦਾ ਹੋ ਜਾਂਦੀ ਵੀ ਸਾਨੂੰ ਗੁਰੂ ਤੋਂ ਕੁਝ ਮਿਲਿਆ ਨਹੀਂ, ਹਟ ਜਾਂਦੇ ਆ। ਇਹ ਐਵੇਂ ਨਹੀਂ ਭਾਈ, ਇਹ ਤਾਂ ਆਖਰੀ ਸਵਾਸ, ਅੰਤਮ ਸਵਾਸ ਤੱਕ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਣੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। kalyug ਇੰਨਾ ਪ੍ਰਭਾਵ ਪਾ ਲੈਂਦਾ, ਕਈ ਇੱਕ ਸਾਲ ਹੀ ਸੇਵਾ ਕਰਦੇ ਫਿਰ ਹਟ ਜਾਂਦੇ ਆ। ਅੰਮ੍ਰਿਤ ਵੇਲਾ ਵੀ ਟੁੱਟ ਜਾਂਦਾ, ਗੁਰਸਿੱਖੀ ਜੀਵਨ ਵੀ ਨਹੀਂ ਰਹਿੰਦਾ, ਕਈ ਅੰਮ੍ਰਿਤ ਛਕ ਕੇ ਵੀ ਛੱਡ ਦਿੰਦੇ ਆ। ਪਰ ਮੈਂ ਇੱਥੇ ਤੁਹਾਨੂੰ ਕਹਿਣਾ ਚਾਹੂੰਗਾ, ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਵੀ ਜੇ sukhmani Sahib ਦਾ ਲੜ ਫੜੋਗੇ ਨਾ, ਅੱਗੇ ਹੀ ਵਧਦੇ ਜਾਓਗੇ, ਅੱਗੇ ਹੀ ਵਧਦੇ ਜਾਓਗੇ। ਇਸ ਕਰਕੇ ਭਾਈ ਇਹੀ ਬੇਨਤੀ ਆ, ਆਪਣੇ ਘਰਾਂ ਦੇ ਵਿੱਚ ਵੱਧ ਤੋਂ ਵੱਧ sukhmani Sahib di bani ਦਾ ਪਹਿਰਾ ਰੱਖਿਆ ਕਰੋ।
ਆਪੇ ਹੀ ਤੁਹਾਡੇ ਕਾਰਜ ਰਾਸ ਹੋ ਜਾਣਗੇ। ਕਿਰਤ ਵੀ ਆਪਾਂ ਕਰਨੀ ਆ, ਬਰਕਤਾਂ ਗੁਰੂ ਨੇ ਪਾਉਣੀਆਂ ਨੇ। ਤਾਂ ਇਹ ਜਿਹੜੀ ਵਿਸ਼ੇਸ਼ਤਾ ਹੀ ਹੈ ਇਹਦੀ, ਇਹ ਸੁਣਨ ਤੋਂ ਬਾਅਦ ਜੇ ਇੱਕ ਵੀ ਸੱਜਣ ਸ੍ਰੀ sukhmani Sahib di bani ਦਾ ਨੇਮੀ ਬਣ ਜਾਏਗਾ, ਅਸੀਂ ਸਮਝਾਂਗੇ, ਮੈਂ ਸਮਝੂੰਗਾ ਕਿ ਇਹ ਸਾਡਾ ਜਿਹੜਾ ਉਪਰਾਲਾ ਹੈ ਗੁਰੂ ਦੀ ਕਿਰਪਾ ਨਾਲ ਸਫਲ ਹੋ ਗਿਆ। ਜੇ sukhmani Sahib di bani ਦੀ ਵਿਸ਼ੇਸ਼ਤਾ ਸਮਝ ਕੇ ਕੋਈ ਸੁਣ ਕੇ ਜਾਂ ਮਹਾਂਪੁਰਖਾਂ ਦੇ ਬਚਨ ਮੰਨ ਕੇ ਕੋਈ ਪੜ੍ਹਨ ਲੱਗ ਗਿਆ ਬਾਣੀ ਨੂੰ, ਤਾਂ ਫਿਰ ਤਾਂ ਭਲਾ ਹੀ ਆ। ਕੋਈ ਇੱਕ ਵੀ ਸਰੀਰ ਜੁੜ ਗਿਆ, ਕਿੱਡੇ ਪਰਉਪਕਾਰ ਦਾ ਕੰਮ ਆ। ਜੋ ਮਹਾਂਪੁਰਖ ਇਸ ਤਰ੍ਹਾਂ ਭਾਈ, ਮਹਾਂਪੁਰਖਾਂ ਦੇ ਬਚਨਾਂ 'ਚ ਵਜਨ ਹੁੰਦਾ, ਨਾਮ ਦੀ ਕਮਾਈ ਹੁੰਦੀ ਆ, ਜੋ ਕਹਿੰਦੇ ਆ ਉਹਨਾਂ ਦਾ ਅਸਰ ਵੀ ਬੜੀ ਛੇਤੀ ਹੋ ਜਾਂਦਾ। ਤਾਂ ਸਾਨੂੰ ਵੀ ਆਪਣਾ ਜਿਹੜਾ ਜੀਵਨ ਹੈ ਉਹ ਸੋਹਣਾ ਬਣਾਉਣਾ ਚਾਹੀਦਾ। ਤੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਜਿਹੜੇ ਸਚਿਆਰ ਸਿੱਖ ਹੁੰਦੇ ਆ ਗੁਰੂ ਦੇ ਕੋਲ ਹੀ ਆ ਕੇ ਬਹਿੰਦੇ ਆ। ਉਹ ਸ਼ਰਾਬ ਖਾਨਿਆਂ 'ਚ ਨਹੀਂ ਬਹਿੰਦੇ, ਉਹ ਜੁਆਰੀਆਂ ਦੇ ਕੋਲ ਨਹੀਂ ਬਹਿੰਦੇ, ਉਹ ਨਿੰਦਿਆ ਵਾਲਿਆਂ ਕੋਲ ਨਹੀਂ ਬਹਿੰਦੇ। ਸਚਿਆਰ ਸਿੱਖ ਦਾ ਕੰਮ ਕੀ ਆ? ਸਚਿਆਰ ਗੁਰੂ ਦੇ ਪਾਸ ਆ ਕੇ ਸਜ ਜਾਣਾ। ਇਸ ਕਰਕੇ ਭਾਈ sukhmani Sahib di bani ਪੜ੍ਹਿਆ ਕਰੋ, ਥੋੜ੍ਹੀ ਥੋੜ੍ਹੀ ਕਰਕੇ ਕੰਠ ਕਰਨ ਦੀ ਕੋਸ਼ਿਸ਼ ਕਰੋ, ਅਰਥਾਂ ਸਮੇਤ ਵੀ ਬਾਣੀ ਪੜ੍ਹ ਸਕਦੇ ਹੋ, ਉਹਦਾ ਜ਼ਿਆਦਾ ਲਾਭ ਆ। ਇਹ ਵਿਸ਼ੇਸ਼ਤਾ ਹੀ ਹੈ ਇਹ ਬਾਣੀ ਦੀ। ਤਾਂ ਬਾਬਾ ਨੰਦ ਸਿੰਘ ਜੀ ਨੂੰ ਕਹਿਣਾ ਪਿਆ ਕਿ ਗੁਰਮੁਖੋ, kalyug ਨੇ ਤਾਂ ਆਪਣਾ ਇਲਾਜ ਆਪ ਹੀ ਦੱਸਿਆ ਸਾਨੂੰ। ਉਹ ਕਹਿੰਦਾ ਕਿ ਮੈਂ ਕੀ ਤੋਂ ਡਰਦਾ? sukhmani Sahib di bani ਤੋਂ ਡਰਦਾ। ਆਪਦੀ ਬਿਮਾਰੀ ਦਾ ਇਲਾਜ ਆਪ ਹੀ ਦੱਸ ਦਿੱਤਾ। ਤਾਂ ਮਹਾਂਪੁਰਖਾਂ ਨੇ 24 ਘੰਟੇ ਇਹਦਾ ਪ੍ਰਵਾਹ ਬਾਣੀ ਦਾ ਉੱਥੇ ਚਲਾ ਦਿੱਤਾ। ਅਸਥਾਨ ਬਣਿਆ ਹੋਇਆ, ਬਹੁਤ ਸੰਗਤਾਂ ਨਤਮਸਤਕ ਵੀ ਹੁੰਦੀਆਂ ਨੇ। ਤਾਂ ਇਹ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਇਹ ਸ੍ਰੀ sukhmani Sahib ਜੀ ਦੀ ਬਾਣੀ ਦੀ ਮਹਿਮਾ ਹੈ। ਜਿਨ੍ਹਾਂ ਜਿਨ੍ਹਾਂ ਵੀ ਮਹਾਂਪੁਰਖਾਂ ਨੇ ਭਾਈ ਸੰਗਤ ਨੂੰ ਬਾਣੀ ਨਾਲ ਜੋੜਿਆ, ਆਪਣੇ ਨਾਲ ਨਹੀਂ ਜੋੜਿਆ, ਉਹ ਸੱਚੇ ਮਹਾਂਪੁਰਖ ਹੁੰਦੇ ਆ। ਇਹੀ ਸੱਚੇ ਮਹਾਂਪੁਰਖਾਂ ਦੀ ਪਛਾਣ ਆ। ਤਾਂ ਇਹ kalyug ਦਾ ਘੋਰ ਸਮਾਂ ਹੈ, ਇਹਦੇ ਵਿੱਚ sukhmani Sahib di bani ਜਿਹੜੀ ਆ ਉਹਨੇ ਤੁਹਾਡੀ ਰਖਵਾਲੀ ਕਰਨੀ ਆ। ਭਗਤ ਨਾਮਦੇਵ ਜੀ ਕਿੱਡੇ ਵੱਡੇ ਭਗਤ ਹੋਏ, 72 ਵਾਰੀ ਉਹਨਾਂ ਨੂੰ ਦਰਸ਼ਨ ਹੋਏ ਭਗਵਾਨ ਜੀ ਦੇ, ਪਰ ਹਜੇ ਵੀ ਉਹ ਕਹਿ ਦਿੰਦੇ ਆ ਤਾਰ ਲੈ ਬਾਪ ਬੀਠਲਾ। ਤਾਂ ਭਗਤ ਨਾਮਦੇਵ ਜੀ ਕਹਿੰਦੇ ਆ, ਵਾਹਿਗੁਰੂ ਮੈਂ ਤੇਰਾ ਨਾਮ ਜਪਦਾ, ਕਈ ਲਹਿਰਾਂ ਆਉਂਦੀਆਂ ਨੇ, ਕਦੇ ਲੋਭ ਦੀਆਂ, ਕਦੇ ਕ੍ਰੋਧ ਦੀਆਂ, ਹਉਮੈ ਦੀਆਂ। kalyug ਦਾ ਸਮਾਂ, ਲਹਿਰਾਂ ਬਹੁਤ ਤਕੜੀਆਂ ਨੇ, ਪਤਾ ਨਹੀਂ ਕਿਹੜੀ ਲਹਿਰ ਸਾਨੂੰ ਕਦੋਂ ਡੋਬ ਦੇਵੇ। ਤਾਂ ਸਾਨੂੰ ਆਪਣਾ ਜਿਹੜਾ ਜੀਵਨ ਹੈ ਉਹ ਬਾਣੀ ਤੇ ਬਾਣਾ ਦੋਨੋਂ ਜ਼ਰੂਰੀ ਹਨ ਜੀ। ਬਾਣੀ ਵੀ ਜ਼ਰੂਰੀ ਆ, ਬਾਣਾ ਵੀ ਜ਼ਰੂਰੀ ਆ।
ਇਸ ਕਰਕੇ ਜਿਹੜੇ ਸੰਤ ਹੁੰਦੇ ਆ, ਮਹਾਂਪੁਰਖ ਹੁੰਦੇ ਆ, ਉਹ ਜੁਗਤੀ ਦੇ ਨਾਲ, ਜ਼ੋਰ ਨਾਲ ਨਹੀਂ, ਤਰੀਕੇ ਦੇ ਨਾਲ ਜੀਆਂ ਨੂੰ ਸਿੱਧੇ ਰਾਹ ਤੇ ਲੈ ਆਉਂਦੇ ਆ। ਤਾਂ ਬਾਬਾ ਨੰਦ ਸਿੰਘ ਜੀ ਨੇ ਇਸ ਤਰ੍ਹਾਂ ਆਖਣਾ ਕੀਤਾ ਕਿ sukhmani Sahib ਦੀ ਬਾਣੀ ਇੱਕ ਮਜ਼ਬੂਤ ਕਿਲ੍ਹਾ ਹੈ, ਜਿਹੜੀ ਸਾਡੀ ਵਿਕਾਰਾਂ ਤੋਂ, ਇਹ ਜੋ kalyug ਦਾ ਪ੍ਰਭਾਵ ਆ, ਉਹ ਤੋਂ ਸਾਡੀ ਰਖਵਾਲੀ ਕਰਦੀ ਹੈ। ਇਸ ਕਰਕੇ ਭਾਈ ਜੇ ਬਚਣਾ ਚਾਹੁੰਦੇ ਹੋ kalyug ਤੋਂ, ਇਹ ਬਾਣੀ ਦਾ ਸਹਾਰਾ ਲੈ ਸਕਦੇ ਹੋ। ਕਿਸੇ ਵਕਤ ਵੀ ਤੁਸੀਂ ਇਹ ਬਾਣੀ ਪੜ੍ਹ ਸਕਦੇ ਹੋ, ਅੰਮ੍ਰਿਤ ਵੇਲੇ ਵੀ, ਦੁਪਹਿਰ ਸਮੇਂ ਵੀ ਤੁਸੀਂ ਇਹ ਬਾਣੀ ਪੜ੍ਹ ਸਕਦੇ ਹੋ, ਕੋਈ ਮਨਾ ਨਹੀਂ। ਇਹਨੂੰ ਵਿਚਾਰੋਗੇ, ਸਮਝ ਸਮਝ ਕੇ ਪੜ੍ਹੋਗੇ, ਸਹਿਜ ਨਾਲ ਪੜ੍ਹੋਗੇ, ਸੁਭਾਅ ਵਿੱਚ ਵੀ ਤਬਦੀਲੀ ਆ ਜਾਵੇਗੀ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਮਿਹਰਾਂ ਕਰਨ ਜੀ, ਬੰਦਗੀ ਦੀ ਦਾਤ ਸਾਡੀ ਝੋਲੀ ਵਿੱਚ ਪਾਉਣ। ਆਓ ਜੀ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਤੇ ਫਤਿਹ ਬੁਲਾਉਣਾ ਕਰੀਏ ਜੀ। ਸਾਰੀਆਂ ਸੰਗਤਾਂ ਸਰਬੱਤ ਦਾ ਭਲਾ ਹੀ ਮੰਗਿਆ ਕਰੋ ਜੀ। ਸਰਬੱਤ ਦੇ ਭਲੇ ਨੂੰ ਮੰਗਣ ਵਿੱਚ ਹੀ ਸਾਡਾ ਆਪਣਾ ਭਲਾ ਹੈ। ਬਾਬਾ ਜੀ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਦੀ ਸ਼ਾਨ ਬੜੀ ਉੱਚੀ ਹੈ, ਗੁਰੂ ਮਹਾਰਾਜ ਕਿਰਪਾ ਕਰਨ, ਮਹਾਂਪੁਰਖਾਂ ਦੇ ਬਚਨ ਅਸੀਂ ਕਮਾਈਏ, ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਜੀਵਨ ਜਿਉਈਏ ਤੇ ਆਪਣੇ ਜੀਵਨ ਨੂੰ ਸਫਲ ਬਣਾਈਏ, ਇਹ ਯਾਤਰਾ ਸਫਲ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।